ਹੈਲੋ ਐਵਰੀਵਨ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਬਹੁਤ ਦੇਰ ਬਾਅਦ ਮੈਂ ਕਲੀਨਿਕ ਤੇ ਆਈ ਸੀ। ਸੋਚਿਆ ਚਲੋ ਅੱਜ ਤੁਹਾਡੇ ਨਾਲ ਮੈਂ ਕਲੀਨਿਕ ਦਾ ਥੋੜ੍ਹੀ ਜਿਹੀ ਵੀਡੀਓ ਬਣਾ ਕੇ ਸ਼ੇਅਰ ਕਰਦੀ ਹਾਂ। ਇੱਥੇ ਮੈਂ ਅੱਜ ਨਾ ਥੋੜ੍ਹੇ ਜਿਹੇ ਮੂੰਗਰੇ ਵਗੈਰਾ ਵੀ ਤੋੜਨ ਆਈ ਸੀਗੀ। ਤੇ ਆਹ ਦੇਖੋ, ਬੜੇ ਸੋਹਣੇ ਸੋਹਣੇ ਫੁੱਲ ਲੱਗੇ ਹੋਏ ਆ, ਫੁੱਲਾਂ ਦੀ ਪੂਰੀ ਬਹਾਰ ਆਈ ਹੋਈ ਹੈ।
ये देख कैसे भाग रहा है, जल्दी आ।
ਤੇ ਚਲੋ ਆਜੋ ਜੀ, ਮੈਂ ਤੁਹਾਨੂੰ ਮੂੰਗਰੇ ਦਿਖਾਉਣੀ ਹੈ। ਬਹੁਤ ਜ਼ਿਆਦਾ ਮੂੰਗਰੇ ਲੱਗੇ ਹੋਏ ਨੇ। ਪਹਿਲਾਂ ਕਿਉਂਕਿ ਇੱਥੇ ਡਾਕਟਰ ਸਾਹਿਬ ਦੀਆਂ ਮੂਲੀਆਂ ਵਗੈਰਾ ਬੀਜੀਆਂ ਹੋਈਆਂ ਸੀਗੀਆਂ, ਸਰਦੀਆਂ ਵਾਲੇ ਪਾਲਕ, ਮੇਥੀ ਵਗੈਰਾ, ਤੇ ਇੰਨੇ ਜ਼ਿਆਦਾ ਮੂੰਗਰੇ ਲੱਗੇ ਹੋਏ ਨੇ। ਇੱਕ ਦਿਨ ਪਹਿਲਾਂ ਵੀ ਮੈਂ ਤੋੜ ਕੇ ਲੈ ਕੇ ਗਈ ਸੀ, ਹੁਣ ਫੇਰ ਬਹੁਤ ਜ਼ਿਆਦਾ ਲੱਗੇ ਹੋਏ ਨੇ। ਮੈਂ ਕਿਹਾ ਚਲੋ ਲੈ ਜਾਂਦੀ ਹਾਂ ਕੁਛ, ਸਾਰੇ ਤੋੜ ਲਵਾਂਗੀ ਤੇ ਵੰਡ ਦੇਵਾਂਗੀ ਫਿਰ। ਦੇਖੋ ਜੀ, ਇੰਨੇ ਸਾਰੇ ਮੈਂ ਮੂੰਗਰੇ ਤੋੜ ਲਏ ਆ। ਤੇ ਆਹ ਥੋੜ੍ਹਾ ਜਿਹਾ ਧਨੀਆ। ਇੱਧਰ ਜੁਗਨੂ ਨੂੰ ਤਾਂ ਮੌਜਾਂ ਬਣ ਗਈਆਂ ਨੇ ਜੀ। ਦੇਖੋ ਕਿਵੇਂ ਸੁਸੂ ਕਰਦਾ ਫਿਰੀ ਜਾਂਦਾ ਹੈ, ਭੱਜੇ ਹੀ ਫਿਰੀ ਜਾਂਦਾ, ਭੱਜੇ ਹੀ ਫਿਰੀ ਜਾਂਦਾ ਹੈ। ਤੇ ਆਹ ਹੈਗਾ ਜੀ ਫਰੈਸ਼ ਫਰੈਸ਼ ਪੁਦੀਨਾ, ਪੁਦੀਨਾ ਹਮੇਸ਼ਾ ਇੱਥੇ ਆਪਣੇ ਆਪ ਹੀ ਹੋ ਜਾਂਦਾ ਹੈ। ਦੇਖੋ, ਬਹੁਤ ਵਧੀਆ ਪੁਦੀਨਾ ਹੋਇਆ ਹੋਇਆ। ਮੈਂ ਕਿਹਾ ਚੱਲ ਇਹਨੂੰ ਵੀ ਥੋੜ੍ਹਾ ਜਿਹਾ ਲੈ ਕੇ ਜਾਂਦੀ ਹਾਂ ਤੋੜ ਕੇ, ਬਾਕੀ ਮੈਂ ਇਹਦੀਆਂ ਜੜ੍ਹਾਂ ਪੱਟ ਕੇ ਲੈ ਜਾਣੀਆਂ ਨੇ, ਉੱਥੇ ਘਰ ਜਾ ਕੇ ਨਾ ਗਮਲੇ ਵਿੱਚ ਲਾ ਦੇਣੇ ਨੇ, ਕਿਉਂਕਿ ਇੱਥੋਂ ਡਾਕਟਰ ਸਾਹਿਬ ਲੈ ਕੇ ਨਹੀਂ ਜਾਂਦੇ ਹੈਗੇ।